ਕਿਸਾਨ ਵੀਰੋ, ਇੱਕ ਆਪਾਂ ਤੁਹਾਨੂੰ ਸ਼ਾਰਟ ਵੀਡੀਓ ਦਿਖਾਉਣ ਲੱਗੇ ਆ। ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ। ਸਾਦਕ ਤੋਂ ਮੁਕਤਸਰ ਨੂੰ ਜਾਂਦਿਆਂ ਤਿੰਨ ਕਿਲੋਮੀਟਰ ਦੂਰ ਸਾਦਕ ਤੋਂ ਸੜਕ ਦੇ ਉੱਤੇ ਆਉਂਦਾ ਮੇਨ ਤੇ ਪਿੰਡ ਕਿੰਗਰਾ। ਬਾਈ ਰਾਮ ਕੋਲੇ ਵੀਡੀਓ ਬਣਾਉਣ ਲੱਗੇ ਆ। ਦੋ ਨਗ ਵਿਕਾਊ, ਉਹਦੇ ਵਿੱਚ ਪਹਿਲੀ ਹੈ ਜਿਹੜੀ ਗਾਂ ਦਿਖਦੀ ਹੈ, ਪੰਦਰਾਂ ਦਿਨਾਂ ਦੀ ਕੱਚੀ ਆ, ਤੀਜਾ ਸੂਆ ਹੈਗੀ ਆ ਇਹ ਤੇ ਮੁੱਲ ਇੱਕ ਲੱਖ ਦਸ ਹਜ਼ਾਰ। ਜਿਹੜੀ ਮੇਨ ਗਾਂ ਇਹ ਦੋ ਨੰਬਰ ਤੇ ਆ, ਇਹਦੇ ਦਿਨ ਲੈਂਦੀ ਪੰਜ, ਬਿਲਕੁਲ ਪਿਓਰ ਐਚ ਐਫ, ਚਿੱਟੇ ਰੰਗ ਦੇ ਵਿੱਚ, ਬਹੁਤ ਸੋਹਣੇ ਮੂੰਹ ਮੱਥੇ ਦੀ ਆ, ਦਿਨ ਇਹਦੇ ਪੰਜ ਲੈਂਦੇ ਆ, ਸੂਆ ਤੀਜਾ ਹੈਗਾ, ਮੁੱਲ ਇਹਦਾ ਵੀ ਇੱਕ ਲੱਖ ਦਸ ਹਜ਼ਾਰ ਰੁਪਈਆ। ਜਿਹੜਾ ਕੋਈ ਭਰਾ ਫਾਰਮ ਵਾਲਾ ਜਾਂ ਕੋਈ ਘਰੇ ਵਧੀਆ ਪਸ਼ੂ ਰੱਖਣ ਦਾ ਸ਼ੌਕੀਨ ਆ, ਉਹ ਲੈ ਸਕਦਾ। ਪਿੱਛੋਂ ਤੁਰਦੀ ਦੇਖੋ ਗਾਂ, ਹਜੇ ਹਵਾਨੇ ਦੇ ਵਿੱਚ ਢਿੱਲਾਂ ਬਹੁਤ ਪੰਗਾ। ਜਿਵੇਂ ਜਿਵੇਂ ਦਿਨ ਲਊਗੀ, ਚਾਰ ਪੰਜ ਨੇੜੇ ਜਾਊਗੀ, ਫਸ ਜਾਊਗੀ ਪੂਰੀ। ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ, ਚੰਗੇ ਬੱਚੇ ਪਾਉਣੇ ਆ, ਉਹ ਇਹ ਗਾਂ ਲੈ ਸਕਦਾ, ਵੀਰ ਨਾਲ ਸੰਪਰਕ ਕਰ ਸਕਦਾ ਹੈਗਾ, ਨੰਬਰ ਸਕਰੀਨ ਤੇ ਆ। ਤਸੱਲੀ ਤੁਸੀਂ ਆਪ ਕਰਨੀ ਆ। ਫੁੱਲ ਵੀਡੀਓ ਵੀ ਆਪਾਂ ਇਹਦੀ ਜਲਦੀ ਪਾਵਾਂਗੇ। ਵੀਡੀਓ ਦੇਖਣ ਲਈ ਧੰਨਵਾਦ।